ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਸਵੇਰ ਦਾ ਜੀ ਤੇ ਮੀਂਹ ਹੈ ਨਾ ਬਹੁਤ ਹੀ ਜ਼ਿਆਦੇ, ਜਿੰਨਾ ਵੀ ਕਹਿ ਲਓ ਹੈ ਨਾ, ਓਨਾ ਮੀਂਹ ਸਿੱਟਿਆ ਰੱਬ ਨੇ। ਕੱਲ੍ਹ ਵੀ ਸਾਰੀ ਦਿਹਾੜੀ ਪਈ ਗਿਆ ਜੀ ਮੀਂਹ ਤੇ ਰਾਤ ਨੂੰ ਹੈ ਨਾ ਤਾਂ ਕਿਣਮਣ ਕਾਣੀ ਰਾਤ ਵੀ ਸਾਰੀ ਰਾਤ ਹੀ ਹੋਈ ਗਈ। ਕੱਲ੍ਹ ਵੀ ਦਿਨੇ ਕਿਣਮਣ ਕਾਣੀ ਤੇ ਕੱਲ੍ਹ ਰਾਤ ਨੂੰ ਵੀ ਬਹੁਤ ਜ਼ਿਆਦਾ ਸੀਗਾ ਮੀਂਹ। ਕੱਲ੍ਹ ਸਵੇਰੇ ਹੈ ਨਾ ਸੁਬਾਹ 3:30 ਤੋਂ ਲੈ ਕੇ 5 ਵਜੇ ਤੱਕ 1.5 ਘੰਟਾ ਕੱਲ੍ਹ ਸੁਬਾਹ ਪਿਆ ਸੀ ਤੇ ਦਿਨੇ ਬਸ ਹੈ ਨਾ ਵੀ ਬੱਦਲਵਾਈ ਤੇ ਬਸ ਕਿਣਮਣ ਕਾਣੀ ਜੀ। ਸਾਰੀ ਦਿਹਾੜੀ ਉਹ ਨਹੀਂ ਸੈੱਟ ਆਇਆ ਤੇ ਮੀਂਹ ਦੇ ਨਾਲ ਨਾ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ ਹੈਗਾ ਤੇ ਸਾਰਾ ਦਿਨ ਤੇ ਸਾਰੀ ਰਾਤ ਦਾ ਨਾ ਮੀਂਹ ਪਈ ਜਾਂਦਾ ਗਾ। ਤੇ ਅੱਜ ਆਪਾਂ ਸਵੇਰੇ ਉੱਠੇ ਸੀ ਜੀ ਥੋੜ੍ਹਾ ਜਲਦੀ। ਕੱਲ੍ਹ ਨਾ ਸਮੀਤ ਦੇ ਡੈਡੀ ਵਰਗੇ ਨੇ ਜਾਣਾ ਸੀ ਜੀ ਉੱਥੇ ਸੇਵਾ ਲੈ ਕੇ ਹੜ੍ਹ ਪੀੜਤਾਂ ਲਈ, ਤੇ 2 ਦਿਨਾਂ 'ਚ ਉਹਨਾਂ ਨੇ ਪਹਿਲਾਂ ਰਾਸ਼ਨ ਇਕੱਠਾ ਕਰਿਆ, ਫਿਰ ਪੈਕ ਕੀਤਾ ਹੈ ਨਾ ਸਾਰਾ, ਤੇ ਵੀ ਜਿਵੇਂ ਜਿਵੇਂ ਹੈ ਨਾ ਵੀ ਦੇਣਾ ਗਾ ਤੇ ਪੈਕ ਕੀਤਾ ਸੀਗਾ। ਤੇ ਕੱਲ੍ਹ ਫਿਰ ਜੀ ਸੁਬਾਹ ਨਾ ਬਹੁਤ ਜ਼ਿਆਦਾ ਮੀਂਹ ਸੀ ਤੇ ਫਿਰ ਹੈ ਨਾ ਜਿਹੜੇ ਨਾਲ ਦੇ ਵੀ ਮੁੰਡੇ ਸੀਗੇ ਉਹ ਕਹਿੰਦੇ ਵੀ ਹੋਰ ਨਾ ਵੀ ਆਪਾਂ ਨੂੰ ਹੈ ਨਾ ਰਾਹ 'ਚ ਘੇਰ ਲਵੇ ਮੀਂਹ, ਤੇ ਕੱਲ੍ਹ ਗਏ ਨਹੀਂ ਸੀ ਜੀ। ਤੇ ਫਿਰ ਇਸ ਕਰਕੇ ਹੈ ਨਾ ਵੀ ਸਮਾਨ ਸਮੂਨ ਪਾਇਆ ਵਾ ਸੀਗਾ। ਤੇ ਅੱਜ ਫਿਰ ਸੁਬਾਹ 3:30 ਵਜੇ ਉੱਠੇ ਆਪਾਂ, ਇੰਨਾ ਮੀਂਹ ਪਈ ਜਾਂਦਾ ਸੀ, ਵਿੱਚ ਹੀ ਮੀਂਹ ਪਈ ਗਿਆ। ਫਿਰ ਅੱਜ ਵੀ ਕਹਿੰਦੇ ਹੈ ਨਾ ਵੀ ਕਿੰਨੇ ਕੁ ਦਿਨ ਆਪਾਂ ਅੜਕਾਂਗੇ, ਵੀ ਉਹਨਾਂ ਨੂੰ ਤਾਂ ਹੁਣ ਜ਼ਰੂਰਤ ਹੈ ਨਾ, ਵੀ ਹੁਣ ਹੀ ਦੇਣ ਦਾ ਹੱਕ ਬਣਦਾ ਗਾ। ਤੇ 3:30 ਵਜੇ ਉੱਠੇ ਸੀ ਜੀ। ਫਿਰ ਸਮੀਤ ਦੇ ਡੈਡੀ ਨਹਾ ਕੇ ਹੈ ਨਾ 4 ਵਜੇ ਚਲੇ ਗਏ ਸੀਗੇ ਉਹ, ਤੇ ਕਿਉਂਕਿ ਉਹਨਾਂ ਨੂੰ ਹੈ ਨਾ ਵੀ ਚਾਹ ਪਾਣੀ ਬਣਾ ਕੇ ਦਿੱਤਾ, ਰੋਟੀ ਬਣਾ ਕੇ ਦਿੱਤੀ ਤੇ ਲੱਸੀ ਵਗੈਰਾ ਲੈ ਕੇ ਗਏ ਜੀ ਨਾਲ ਹੈ ਨਾ। ਤੇ ਵੀ ਕਹਿੰਦੇ ਰਾਹ 'ਚ ਹੈ ਨਾ ਆਪ ਰੋਟੀ ਪਾਣੀ ਛਕ ਲਾਂਗੇ ਪਹਿਲਾਂ, ਵੀ 6 ਘੰਟੇ ਲੱਗਣਗੇ ਜੀ ਇੱਥੋਂ ਕਹਿੰਦੇ ਜਾਣ ਦੇ, 6-7 ਘੰਟੇ ਲੱਗ ਜਾਣੇ ਆਰਾਮ ਨਾਲ। ਤੇ ਵੀ ਹੈ ਨਾ ਰਾਹ 'ਚ ਫਿਰ ਆਪ ਨੂੰ ਵੀ ਔਖਾ ਗਾ, ਵੀ 4 ਵਜੇ ਤੁਰ ਕੇ 11 ਵੱਜ ਜਾਣੇ ਉਹਨਾਂ ਨੂੰ ਜਾਂਦਿਆਂ ਨੂੰ ਉੱਥੇ। ਤੇ ਉਦੋਂ ਬਾਅਦ 'ਚ ਜੀ ਹੈ ਨਾ ਫਿਰ ਉੱਧਰ ਵਾਪਸ ਵੀ ਮੁੜਨਾ ਗਾ, ਬਹੁਤ ਟਾਈਮ ਲੱਗ ਜਾਂਦਾ ਕਹਿੰਦੇ ਰਾਹ 'ਚ ਨਾ। ਤੇ ਪਾਣੀ ਪੂਣੀ ਗਰਮ ਕਰਿਆ, ਗੱਲ ਕਰ ਲਾਈਟ ਸੀਗੀ ਜੀ, ਅੱਜ ਲਾਈਟ ਨਹੀਂ ਮੁੜੀ ਸੀਗੀ ਆਪਣੇ। ਤੇ ਉਸ ਤੋਂ ਬਾਅਦ ਹੈ ਨਾ 4, 4:30 ਵਜੇ ਫਿਰ ਪਸ਼ੂ ਬੰਨੇ, ਤੇ ਪਸ਼ੂਆਂ ਵੀ ਮੀਂਹ 'ਚ ਹੀ ਬੰਨੇ ਪਸ਼ੂ ਵੀ ਅੱਜ। ਤੇ ਇੰਨਾ ਬੁਰਾ ਹਾਲ ਕਰਿਆ ਪਿਆ ਜੀ ਰੱਬ ਦਾ ਹੈ ਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈਗਾ ਜੀ ਮੀਂਹ ਕਣੀ ਦੇ ਵਿੱਚ ਹੈ ਨਾ। ਚਲ ਆਪਦਾ ਤਾਂ ਬੰਦਾ ਰੋਟੀ ਪਾਣੀ ਜਿਹੜਾ ਅੰਦਰ ਬਣਾ ਕੇ ਖਾ ਲੂਗਾ, ਤੇ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ। ਤੇ ਬਾਕੀ ਜਿਹੜੇ ਹੈ ਨਾ ਉੱਥੇ ਵਿਚਾਰੇ ਹੜ੍ਹ ਵਾਲੇ ਆ, ਵੀ ਉਹਨਾਂ ਨੂੰ ਜਿੰਨਾ ਮੀਂਹ ਪਈ ਜਾਊ ਉਨਾ ਪਾਣੀ ਵਧੀ ਜਾਊ ਜੀ ਹੈ ਨਾ, ਤੇ ਮੁਸ਼ਕਲਾਂ ਜਿਹੜੀਆਂ ਬਹੁਤ ਜ਼ਿਆਦਾ ਵੱਧ ਜਾਣਗੀਆਂ।
ਤੇ ਆਪਣਾ ਜੀ ਰਾਤ ਦਾ ਹਨਾ ਵੀ ਕੱਲ੍ਹ ਦਾ ਮੀਂਹ ਪੈ ਰਿਹਾ ਹੈਗਾ ਆਪਣੇ ਹਨਾ, ਤੇ ਇੱਕ ਮਿੰਟ ਵੀ ਬਸ ਵੀ ਹਟਿਆ ਤਾਂ ਹੈ ਹੀ ਨਹੀਂਗਾ, ਬਸ ਥੋੜ੍ਹਾ ਲੱਗ ਜਾਂਦਾ, ਕਿਤੇ ਬਹੁਤ ਤੇਜ਼ ਜਾਂਦਾ। ਹੁਣ 1.5-2 ਘੰਟੇ ਪੂਰੇ ਹੁਣ ਪੈ ਕੇ 7 ਵਜੇ ਦਾ ਆਇਆ ਵਾ ਮੀਂਹ ਤੇ ਜੀ ਮੈਨੂੰ ਲੱਗਦਾ 6:30, 6 ਵਜੇ ਦਾ ਮੀਂਹ ਆਇਆ ਹੋਇਆ ਤੇ 7:30 ਹੋ ਗਏ, 7:45 ਦਾ ਟਾਈਮ ਆ। ਹੁਣ ਮਾੜਾ ਜਿਹਾ ਹਟਿਆ ਗਾ, ਬਸ ਹੁਣ ਮਾੜਾ ਜਿਹਾ ਸਾਹ ਲਿਆ ਗਾ, 1.5 ਘੰਟਾ ਪੂਰਾ ਪਾ ਕੇ ਤੇ ਇੱਧਰੋਂ ਬੱਦਲ ਫੇਰ ਆਈ ਜਾਂਦਾ ਜੀ ਵਾਧੂ। ਦੇਖੋ ਇੰਨਾ ਘੁਲਿਆ ਪਿਆ, ਰੱਬ ਨੇ ਪਤਾ ਨਹੀਂ ਕੀ ਕਰਨਾ ਕੀ ਹਨਾ। ਰੱਬ ਤੇ ਨਹੀਂ ਜੀ ਇੰਨਾ ਮੀਂਹ ਮੈਂ ਦੇਖਿਆ ਵੀ ਚਲ ਜਦੋਂ ਉਦੋਂ ਪਿਛਲੀ ਵਾਰ ਹਨਾ ਹੜ੍ਹ ਆਏ ਸੀ 23 ਦੇ ਵਿੱਚ, ਉਦੋਂ ਆਪਣੇ ਇੱਧਰ ਮੀਂਹ ਹੈ ਨਹੀਂ ਸੀਗਾ ਇੰਨਾ, ਵੀ ਚਲੋ ਉੱਧਰ ਸੀ ਹਨਾ। ਤੇ ਇਸ ਵਾਰ ਤਾਂ ਹਨਾ ਸਾਰੇ ਪੰਜਾਬ 'ਚ ਹੀ ਹਨਾ ਜਦੋਂ ਬੁਰਾ ਹਾਲ ਆ, ਤੇ ਆਪਾਂ ਹਨਾ ਜਿਹੜਾ ਕੋਈ ਮਦਦ ਵਾਲਾ ਭੈਣ ਭਾਈ ਆ ਉਹ ਵੀ ਨਹੀਂ ਜਿਹੜਾ ਉੱਥੇ ਪਹੁੰਚ ਸਕਦਾ ਹਨਾ, ਜਦੋਂ ਮੀਂਹ ਪਈ ਜਾਣਾ ਗਾ। ਤੇ ਵੀ ਬਹੁਤ ਔਕੜਾਂ ਆਉਂਦੀਆਂ ਜੀ ਹਨਾ, ਕਿਉਂਕਿ ਦੂਰ ਪੈ ਜਾਂਦਾ ਗਾ ਆਪਾਂ ਨੂੰ ਇੱਧਰੋਂ। 6 ਘੰਟੇ ਰਸਤੇ 'ਚ ਹੀ ਲੱਗ ਜਾਣੇ ਉਹਨਾਂ ਨੂੰ ਜਾਂਦਿਆਂ ਨੂੰ, ਤੇ ਫਿਰ ਉੱਧਰ 6 ਆਉਣ ਲੱਗੇ ਨੇ, 12 ਘੰਟੇ ਤਾਂ ਇਹੀ ਨੇ ਬਾਕੀ ਹਨਾ। ਫਿਰ ਉੱਥੇ ਵੀ ਹਨਾ ਚੀਜ਼ ਵਸਤ ਆ ਜਿਹੜੀ ਸਾਰੀ ਦੇ ਕੇ ਆਉਣੀ। ਤੇ ਚਲੋ ਜੀ ਆਪਾਂ ਤਾਂ ਕਹਿੰਦੇ ਹਨਾ ਵਾਹਿਗੁਰੂ ਜੀ ਉਹਨਾਂ ਦੀਆਂ ਛੇਤੀ ਤੋਂ ਛੇਤੀ ਹਨਾ ਜਿਹੜੀਆਂ ਮੁਸ਼ਕਲਾਂ ਹਨਾ ਉਹ ਹੱਲ ਕਰ ਦੇਵੇ, ਚਲੋ ਹਨਾ ਪਾਣੀ ਸੁੱਕ ਜਾਵੇ। ਤੇ ਪਾਣੀ ਸੁੱਕ ਗਿਆ ਤਾਂ ਜੀ ਚਲੋ ਹਨਾ ਵਿਚਾਰੇ ਆਪਦਾ ਹਨਾ ਜਿਹੜਾ ਵੀ ਫਸਲਵਾੜੀ ਹੈ ਜਿਹੜੀ ਹੁਣ ਤਾਂ ਬਰਬਾਦ ਹੋਈ ਗਈ ਹੈ, ਤੇ ਵੀ ਹਨਾ ਆਪਦਾ ਉਹ ਠੀਕ ਕਰਨ ਵਿਚਾਰੇ, ਵਿਚਾਰੇ ਆਪਦਾ ਘਰ-ਬਾਰ ਕੋਈ ਮਾੜਾ ਮੋਟਾ ਹਨਾ ਜਿਹੜੀ ਕੋਈ ਉਹਨਾਂ ਨੂੰ ਸਹਾਇਤਾ ਮਿਲਦੀ ਆ ਉਹ ਕਿਸੇ ਆਪਦੇ ਅਰਥ ਲਾਉਣ ਹਨਾ। ਤੇ ਵੈਸੇ ਤਾਂ ਬਹੁਤ ਹਨਾ ਆਪਣੇ ਭੈਣ ਭਾਈ ਆ ਜਿਹੜੇ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹੈਗੇ। ਤੇ ਵੀ ਚਲੋ ਹਨਾ ਥੋੜ੍ਹਾ ਬਹੁਤ ਆਪਾਂ ਵੀ ਕਰਾਂਗੇ, ਤੇ ਜਿਹੜੇ ਉਹਨਾਂ ਵਿਚਾਰਿਆਂ ਦੇ ਹਨਾ ਘਰ-ਬਾਰ ਹੈ ਮਾੜੇ ਮੋਟੇ ਸੈੱਟ ਹੋ ਜਾਣਗੇ ਹਨਾ, ਆਪਦਾ ਵੀ ਆਪਦਾ ਘਰ-ਬਾਰ ਸੰਵਾਰ ਲੈਣਗੇ ਹਨਾ। ਵੀ ਕੀ ਕੁਛ ਆ ਜਿਹੜਾ ਮਿੱਟੀ ਦੇ ਵਿੱਚ ਜਿੱਥੋਂ ਕਿਤੇ ਥੋੜ੍ਹਾ ਬਹੁਤ ਪਾਣੀ ਸੁੱਕਿਆ ਹਨਾ ਉੱਥੇ ਦਿਖਾ ਰਹੇ ਆ ਨਾ ਜੀ ਹਨਾ, ਵੀ ਉਹ ਵਿਚਾਰੇ ਕਿਵੇਂ ਹਨਾ ਠੀਕ ਕਰਨਗੇ, ਉਹ ਹਾਲਾਤਾਂ 'ਚੋਂ ਕਿਵੇਂ ਨਿਕਲਣਗੇ। ਤੇ ਬਹੁਤ ਔਖਾ ਹੋ ਜਾਂਦਾ ਜੀ ਇਹਨਾਂ ਹਾਲਾਤਾਂ 'ਚੋਂ ਨਿਕਲਣਾ ਹਨਾ। ਤੇ ਆਪਣੇ ਵੀ ਰਾਤ ਦਾ ਹਨਾ ਬਹੁਤ ਬੁਰਾ ਹਾਲ ਆ, ਕਿਉਂਕਿ ਤੇ ਜਿਹੜਾ ਆਪਣਾ ਹਨਾ ਪਸ਼ੂਆਂ ਵਾਲਾ ਗਾ, ਮੱਝਾਂ ਵਾਲਾ, ਉਹ ਨਾ ਰਾਤ ਦਾ ਸਾਰਾ ਜੀ ਚੋਈ ਜਾਂਦਾ ਗਾ। ਉਹ ਵੀ ਜੀ ਰਾਤ ਦਾ ਹਨਾ ਸਾਰਾ ਚੋਈ ਜਾਂਦਾ ਗਾ ਪਸ਼ੂਆਂ ਵਾਲਾ ਆਪਣਾ ਜਿਹੜਾ ਉਹ ਨਾ ਆਪਣਾ ਪਾਇਆ ਟਾਇਲ ਬੱਤਾ ਪਾਇਆ ਹੋਇਆ ਗਾ। ਤੇ ਜਿਹੜਾ ਇੱਧਰ ਆਪਣੇ ਫਾਰਮ 'ਚ ਆ ਉਹ ਆਪਣੇ ਸਹੀ ਆ। ਵੈਸੇ ਜੀ ਹੈ ਤਾਂ ਪਸ਼ੂਆਂ ਥੱਲੇ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਵਿਚਾਰਿਆਂ ਥੱਲੇ ਹਨਾ, ਕਿਉਂਕਿ ਸਫਾਈ ਨਹੀਂ ਹੁੰਦੀ, ਝਾੜੂ ਲਾਉਂਦੇ ਆ ਜਦੋਂ ਆਪਾਂ, ਤੇ ਉਹ ਗੱਲ ਨਹੀਂ ਬਣਦੀ ਹਨਾ, ਝਾੜੂ ਗਿੱਲਾ ਬਹੁਤ ਹੋਇਆ ਪਿਆ, ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਕੇ ਆ ਸਾਰ ਹਨਾ ਖਾਰ ਪਈ ਪਈ ਹੈ, ਇੱਧਰੋਂ ਸਾਰੀ ਮਿੱਟੀ ਰੁੜ ਗਈ ਹੈ। ਤੇ ਜਿਹੜਾ ਆਪਣਾ ਹਨਾ ਬੱਛੀਆਂ ਵਾਲਾ, ਇਹ ਬੱਛੀਆਂ ਅੰਦਰ ਕਰਤੀਆਂ ਸੀ, ਤੇ ਦੇਖੋ ਇੱਥੇ ਕਿੰਨਾ ਜ਼ਿਆਦਾ ਇਹਨੂੰ ਨਾ ਪੱਕਾ ਕਰਨਾ ਜੀ ਹੁਣ, ਬਸ ਇਹੀ ਆਪਣਾ ਕੱਚ ਰਹਿੰਦਾ ਸੀ। ਦੇਖੋ ਬੁਰਾ ਹਾਲ ਹੋਇਆ ਪਿਆ ਇਹਦਾ, ਹੁਣ ਕਦੋਂ ਇਹ ਸੁੱਕੂਗਾ ਹਨਾ।
ਪਾਣੀ ਪਾਣੀ ਹੋਇਆ ਪਿਆ ਇੱਧਰ ਵੀ ਦੇਖੋ, ਉਹ ਅੰਦਰ ਤੱਕ ਪਾਣੀ ਗਿਆ ਪਿਆ ਗਾ, ਕਿਉਂਕਿ ਇਹਦੇ ਲਈ ਵਾਛੜ ਹੋ ਜਾਂਦੀ ਹੈ ਹਨਾ। ਤੇ ਹੁਣ ਇਹਨੂੰ ਸਾਫ਼ ਕਰਕੇ ਪਹਿਲਾਂ ਇਹ ਪੱਕਾ ਕਰਾਵਾਂਗੇ। ਉਦੋਂ ਆਏ ਸੀ ਜੀ ਹਨਾ ਵੀ ਚਲੋ ਬੱਚੀਆਂ ਖੁੱਲੇ 'ਚ ਬਾਹਰ ਹਨਾ, ਮੱਛਰ ਦਾ ਕਰਕੇ ਵੀ ਚੱਲ ਇੱਥੇ ਧੂੰਆਂ ਧਾਂ ਪੈ ਕੇ ਇੱਥੇ ਵਧੀਆ ਖੁੱਲੇ ਫਾਰਮ 'ਚ ਬਹਿ ਜਾਂਦੀਆਂ ਸੀਗੀਆਂ। ਤੇ ਹੁਣ ਇਹ ਅੰਦਰ ਕਰੀਆਂ ਜੀ ਦੁਬਾਰਾ ਹਨਾ, ਤੇ ਵੀ ਔਖਾ ਹਨਾ ਇਹਨਾਂ ਨੂੰ ਬੈਠਣਾ, ਪੈਰ ਪੂਰ ਖਰਾਬ ਹੋਣ ਤੋਂ ਡਰ ਲੱਗਦਾ। ਤੇ ਚਲੋ ਜੀ ਹੁਣ ਹਨਾ ਰੱਬ ਹੀ ਰਾਖਾ ਹੈ ਬਸ। ਪੌੜੀ ਮੈਂ ਹੀ ਤੋੜ ਲੂੰ। ਲਓ ਜੀ ਮੀਂਹ ਨਹੀਂ ਹਟ ਤੇ ਦਾਣਾ ਫੀਡ ਆਪਾਂ ਦਿੱਤਾ ਪਾ ਹੈ ਹਾਂ। ਤੇ 3 ਵੱਜ ਗਏ ਜੀ ਤੇ ਆਪਾਂ ਇਹ ਸਬਜ਼ੀ ਲੈਣ ਤੇ ਰੱਬ ਨੇ ਹੁਣ ਮਾੜਾ ਜਿਹਾ ਹਨਾ ਸਾਹ ਲਿਆ ਹੈਗਾ ਮੀਂਹ ਤੋਂ। ਤੇ ਅਸੀਂ ਐਸੀ ਸਬਜ਼ੀ ਲੈਣ ਦੇਖਦੇ ਹਾਂ, ਆਪਾਂ ਨੂੰ ਇੱਥੇ ਆਉਂਦੀ ਹੈ ਕਿ ਨਹੀਂ ਕੋਈ। ਤੇ ਚੱਲ
ਆ ਪੈਪ ਤਾਂ ਪੈਪ ਕਿਹੜੀ ਪੱਟੀ ਵੀ ਉਹਦਾ ਹੋਊਗਾ।
ਆਹ ਦੇ ਨਿਕਲਿਆ ਪਿਆ ਇੱਥੋਂ, ਆ ਜੋੜ ਜੋੜ ਹੋ ਗਿਆ, ਜੋੜ ਹਿੱਲ ਗਏ।
ਹਾਂ, ਇੱਥੋਂ ਹੋ ਗਿਆ।
ਇਹ ਉਹਨੂੰ ਸੱਦ ਕੇ ਕੀਰਾ ਕਰਵਾ ਲੈਣ ਦੀ ਲੋੜ ਜੇ ਪਾਣੀ ਪੂਣੀ ਹੋਇਆ ਤਾਂ।
ਹੂੰ। ਹੂੰ।
ਤੇ ਆਹ ਦੇ ਸਾਰਾ ਖਿੱਚਿਆ ਪਿਆ ਜੀ।
ਹੂੰ, ਇਹ ਨਹੀਂ, ਇਹਦੇ ਵਿੱਚ ਪਾਣੀ ਪਿਆ ਭੈਣੇ, ਇੱਥੇ ਪਾਣੀ ਪਿਆ, ਖਿੱਚ ਪਈ, ਉਹ ਤੱਕ ਸਾਰਾ ਪਾਣੀ ਤੇ ਇੱਥੇ ਆਇਆ ਹੈਗਾ।
ਉਹ ਦੇ ਧੱਕਿਆ ਪਿਆ ਸਾਰਾ।
ਹੂੰ।
ਲੈ ਇਹ ਤਾਂ ਛੋਟੀਆਂ ਛੋਟੀਆਂ ਨੇ।
ਹੂੰ।
ਦੇਖ ਕੇ ਦੱਸੀ ਇੱਧਰ ਹੋਰ ਹੈਗੀ ਕਿਤੇ?
ਆਹੀ ਦਿਸਦੀਆਂ ਸੀ ਮੈਨੂੰ।
ਆਹੀ ਦੇਖੋ, ਨਹੀਂ ਤਾਂ ਫਿਰ ਮੈਨੂੰ ਦੱਸਣੀ। ਥੱਲੇ ਖੜੇ ਤਾਂ ਬਾਹਰ ਹੀ ਦੀਦੀਆਂ ਸੀ।
ਹੂੰ।
ਸਾਰਾ ਖਰਾਬ ਹੋ ਗਿਆ ਪਾਸਿਆਂ ਨੂੰ। ਦੋ ਕੱਲ੍ਹ ਵੀ ਤੋੜੀਆਂ ਪਈਆਂ ਉਧਰ,
ਦੋ ਮੈਂ ਤੋੜੇ ਹੁਣ ਉਧਰ।
ਦੋ ਤੋੜ ਕੇ ਰੱਖੇ, ਇੱਕ ਉਹ ਤਾਂ ਉਧਰ ਵੀ ਟੁੱਟੀ ਆ।
ਹੂੰ, ਇੱਕ ਛੋਟੀ ਇੱਕ ਵੱਡੀ।
ਨਿੱਕਾ ਨਿੱਕਾ ਤਾਂ ਬਹੁਤ ਲੱਗਿਆ ਹੋਇਆ
ਅਜੇ ਧਰਦੇ ਹੁਣ ਥਾਲ 'ਚ।
ਉਧਰ।
ਆਪਣੀ।
ਕੀ ਫੜਾ ਕੱਚੇ ਤੋੜਦਾ, ਪੱਕੇ ਜਿਹੇ ਰਹਿਣ ਦੇ ਥੋੜੇ, ਚੀਰਨੀ ਦੀ ਲੋੜ ਤੋਂ ਵਿੱਚ ਪਾ ਲਾਂਗੇ, ਇਹਨੇ ਨਾਲ ਸਰ ਜੀ ਜਾਊਗੀ।
ਲਓ ਜੀ, ਆਪਾਂ ਸਬਜ਼ੀ ਕੱਟ ਲਈ ਸੀਗੀ। ਟਾਈਮ ਹੋ ਗਿਆ 4:30 ਦਾ ਤੇ ਆਪਾਂ ਲਾਉਂਦੇ ਸੀ ਤੜਕਾ। ਤੜਕਾ ਬਸ ਲੱਗ ਹੀ ਗਿਆ ਤੇ ਆਪਾਂ ਪਾਉਣੇ ਪਾਣੀ ਪਾਤਾ ਥੋੜ੍ਹਾ ਜਿਹਾ ਤੇ ਤੋਰੀਆਂ ਤੇ ਤੜਕਾ ਬਸ ਲੱਗ ਗਿਆ ਆਪਣਾ। ਤੇ ਹੁਣ ਨਾ ਆਪਾਂ ਮੀਂਹ ਨਹੀਂ ਹਟਿਆ ਜੀ ਬਿਲਕੁਲ ਵੀ। ਹੁਣ ਉਸ ਤੋਂ ਬਾਅਦ ਹਨਾ ਥੋੜ੍ਹੀ ਥੋੜ੍ਹੀ ਭੂਰ ਜੀ ਬਸ ਸਾਰਾ ਦਿਨ ਹੀ ਹਨਾ ਕਿਣਮਣ ਕਿਣਮਣ ਲੱਗੇ ਰਿਹਾ। ਤੇ ਹੁਣ ਆਪਾਂ ਪਾਉਂਦੇ ਆ ਇਹਦੇ ਵਿੱਚ ਤੋਰੀਆਂ, ਧੋਤੀਆਂ ਪਈਆਂ, ਤੋਰੀਆਂ ਪਈਆਂ ਜੀ ਧੋਤੀਆਂ। ਫਿਰ ਆਪਾਂ ਬਸ ਨਾ ਕਰਕੇ ਹਨਾ ਫਿਰ ਪਸ਼ੂਆਂ ਨੂੰ ਚੱਲਾਂਗੇ, ਨਾ ਤਾਂ ਧਾਰਾਂ ਕੱਢਾਂਗੇ ਤੇ ਨਾ ਉਹਨਾਂ ਥੱਲੇ ਸੁੱਕਾ ਦੇਖਦੇ ਆ ਕਰਦੇ ਆ ਨਾ, ਕਿਉਂਕਿ ਅੱਜ ਜੀ ਅੰਦਰ ਹੀ ਸੀਗੇ ਪਸ਼ੂ, ਆਪਾਂ ਬਾਹਰ ਨਹੀਂ ਕੱਢੇ ਸੀਗੇ। ਤੇ ਅੱਜ ਰਾਤ ਨੂੰ ਵੀ ਅੰਦਰ ਹੀ ਰੱਖਾਂਗੇ, ਕਿਉਂਕਿ ਨਾ ਔਖਾ ਨਾ ਜੀ ਇੰਨਾ ਪਾਣੀ, ਰਾਤ ਨੂੰ ਮੀਂਹ ਵੀ, ਰਾਤ ਨੂੰ ਬਹੁਤ ਜ਼ਿਆਦਾ ਮੀਂਹ ਸੀ, ਉੱਪਰ ਹੀ ਪਿਆ ਇਹਨਾਂ ਨੂੰ ਵੀ। ਚੱਲ ਕਰਨ ਦਿਓ ਸੇਵਾ ਉਹਨਾਂ ਨੂੰ। ਤੇ ਉਸ ਤੋਂ ਬਾਅਦ ਫੋਨ ਨਹੀਂ ਲਾਇਆ ਆਪਾਂ। ਤੇ ਹੁਣ ਥੋੜ੍ਹੀ ਦੇਰ ਨੂੰ ਹਨਾ ਫੋਨ ਕਰਕੇ ਪੁੱਛਦੇ ਆਂਗੇ ਵੀ ਕਿਵੇਂ ਹਾਲਾਤ ਆ ਜੀ ਉੱਥੋਂ ਦੇ, ਕਿਵੇਂ ਆ। ਚਲੋ ਜੀ ਹਨਾ, ਇਹ ਵੀ ਜਿਹਦੇ ਕਰਮਾਂ 'ਚ ਸੇਵਾ ਹਨਾ, ਉਹਨੂੰ ਕਰਨੀ ਜ਼ਰੂਰੀ ਹੈਗੀ। ਤੇ ਚਲੋ ਆਪਣੇ ਪਿੰਡੋਂ ਜੀ ਬਹੁਤ ਸਹਿਯੋਗ ਦਿੱਤਾ ਲੋਕਾਂ ਨੇ, ਬਹੁਤ ਆ ਜਿਹੜਾ ਹਨਾ ਵੀ। ਸਬਜ਼ੀ ਪਾਤੀ ਤੋਰੀਆਂ ਵਿੱਚ, ਇਹਦੇ ਵਿੱਚ ਪਾਤੀ, ਨਾਲ ਹੀ ਪਾਤੀ ਚੌਲੇ, ਥੋੜ੍ਹੇ ਚੌਲੇ ਸੀ, ਆਪਾਂ ਚੌਲੇ ਕੱਢ ਲਏ ਸੀ। ਤੇ ਹੁਣ ਆਪਾਂ ਹਨਾ ਪਸ਼ੂਆਂ ਨੂੰ ਚੱਲਦੇ ਆ। ਪਾਣੀ ਪਿਆ ਤਾ ਗਾ ਤੇ ਬਸ ਹੁਣ ਇੱਕ ਧਾਰਾਂ ਦਾ ਰਹਿ ਗਿਆ ਆਪਣਾ ਵੇਲੇ ਨਾਲ ਹਨਾ ਕੰਮ ਹੋ ਜੇ ਵੀ ਉਹ ਚੰਗਾ ਜੀ। ਮੀਂਹ ਕਣੀ ਦੇ ਵਿੱਚ ਤਾਂ ਹਨਾ ਔਖਾ, ਇੱਕ ਤਾਂ ਸਿੱਗ ਸਿੱਗ ਹੀ ਹੋਈ ਜਾਂਦੀ ਹੈ ਜੀ, ਸੇਗਲ ਚੜ੍ਹੀ ਪਈ ਹੈ ਚਾਰ ਚੁਫੇਰੇ ਹਨਾ, ਲੋਟ ਨਹੀਂ ਆਉਂਦਾ ਮੀਂਹ ਦੇ ਵਿੱਚ ਤਾਂ ਕੰਮ। ਕਿੱਥੇ ਹਨਾ ਸੁੱਕ ਪੱਕੇ ਬੰਦੇ ਨੇ ਕੰਮ ਕਰਨਾ ਤੇ ਕਿੱਥੇ ਹਨਾ ਇੰਨਾ ਨਾ ਬਈ ਪਾਣੀ ਧਾਣੀ, ਔਖਾ ਬਹੁਤ ਹੋ ਜਾਂਦਾ ਜੀ ਪਸ਼ੂ ਭਾਂਡੇ ਦਾ। ਆਪਦਾ ਤਾਂ ਸਰ ਜਾਂਦਾ, ਰੋਟੀ ਪਾਣੀ ਬੰਦਾ ਖਾ ਲੈਂਦਾ ਹਨਾ ਅੰਦਰ ਹੀ ਅੰਦਰ ਬਣਾ ਬਣੂ ਕੇ, ਤੇ ਪਰ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ। ਉਹ ਘੰਟਾ ਹਟਿਆ ਸੀਗਾ, ਉਦੋਂ ਫਿਰ ਕੱਪੜੇ ਕੁੱਪੜੇ ਧੋਤੇ ਆਪਾਂ ਤੇ ਸੁੱਕੇ ਤਾਂ ਹੈ ਨਹੀਂ, ਉਦੋਂ ਫੇਰ ਆਉਣ ਲੱਗ ਗਈਆਂ ਹਨਾ, ਭੂਰ ਜੀ ਪੈਣ ਲੱਗ ਗਈ, ਚੱਕ ਕੇ ਅੰਦਰ ਪਾਤੇ ਤੇ ਬਸ ਸੁੱਕਣੇ ਸਾਕਣੇ ਤਾਂ ਕਾਹਦੇ ਹੈਗੇ। ਚਲੋ ਜੀ, ਦਾਲ ਆਪਾਂ ਹਨਾ ਜਿਹੜਾ ਸੌਦਾ ਹੈਗਾ ਉਹ ਮੰਗਾ ਲੈਂਦੇ ਆ। ਕਹਿੰਦੇ ਵੀ ਅੱਜ ਤਾਂ ਹੁਣ ਟਾਈਮ ਆ, ਗੱਡੀ ਤੇ ਜਾ ਕੇ ਲੈ ਆਉਣਗੇ, ਮੀਂਹ ਹੈ ਨਹੀਂਗਾ। ਤੇ ਹੁਣ ਆਪਾਂ ਧਰ ਦਿੰਦੇ ਆ, ਤੜਕਾ ਲੱਗ ਗਿਆ ਇੰਡਕਸ਼ਨ ਤੇ, ਆਪੇ ਬਣੀ ਜਾਊਗੀ ਸਬਜ਼ੀ। ਤੇ ਜੀ ਸੌਦਾ ਲੈ ਆਉਣਗੇ ਫਿਰ ਹਨਾ। ਪਹਿਲਾਂ ਹੀ ਹਨਾ ਪਸ਼ੂਆਂ ਦੀ ਫੀਡ ਦਾ ਕਰਿਆ ਅੱਜ, ਕਿਉਂਕਿ ਵੀ ਫੀਡ ਤਾਂ ਪਈ ਸੀਗੀ, ਫਿਰ ਨਹੀਂ ਤਾਂ ਐ ਨਹੀਂ ਨਾ ਪਤਾ ਹਨਾ ਵੀ ਪਸ਼ੂਆਂ ਦਾ ਕਿਹੜਾ, ਹੁਣ ਆਪਾਂ ਤਾਂ ਥੋੜ੍ਹੇ ਨਾਲ ਵੀ ਸਾਰ ਲਾਂਗੇ, ਬੰਦੇ ਦਾ ਤਾਂ ਸਰ ਜਾਂਦਾ ਹਨਾ, ਪਰ ਪਸ਼ੂਆਂ ਦਾ ਨਹੀਂ ਸਰਦਾ, ਕਿਉਂਕਿ ਜੇ ਹੁਣ ਇੱਕ ਦਿਨ ਵੀ ਨਾ ਪਾਵਾਂਗੇ ਨਾ, ਫਿਰ ਪਸ਼ੂ ਦੁੱਧ ਸੁੱਕ ਜਾਣਗੇ, ਪਸ਼ੂ ਸੁੱਕ ਜਾਣਗੇ ਜੀ ਦੁੱਧ। ਤੇ ਇਸ ਲਈ ਹਨਾ ਫੀਡ ਆ ਜਿਹੜੀ ਅੱਜ ਉਹ ਬਣਵਾ ਕੇ ਲਿਆਂਦੀ ਆ। ਤੇ ਹੁਣ ਕਹਿੰਦੇ ਵੀ ਟਾਈਮ ਆ, ਸੌਦਾ ਵੀ ਲਿਆ ਦਿੰਦੇ ਆ। ਤੇ ਕੱਲ੍ਹ ਨੂੰ ਜੀ ਦਾਣਾ ਦੂਣਾ ਹਨਾ, ਜਿਹੜੇ ਪਸ਼ੂ ਆਪਣੇ ਸੂਣ ਵਾਲੇ ਆ, ਉਹਨਾਂ ਨੂੰ ਹਨਾ ਪਿਆਵਾਂਗੇ ਆਪਾਂ ਕੱਲ੍ਹ ਨੂੰ। ਕੱਲ੍ਹ ਅੱਜ ਕਹਿੰਦੇ ਸੀ, ਅੱਜ ਮੀਂਹ ਨਹੀਂ ਹਟਿਆ। ਤੇ ਹੁਣ ਹਨਾ ਜਾਣਗੇ ਕੱਲ੍ਹ ਨੂੰ ਦਾਣਾ ਦੂਣਾ ਕਢਾਉਣ, ਸੂਣ ਵਾਲੇ ਪਸ਼ੂਆਂ ਦਾ ਦਾਣਾ ਬਣਾਉਣ ਵਾਲਾ ਪਿਆ ਗਾ। ਜਿਹੜੇ ਪਹਿਲਾਂ ਸੀਗਾ ਉਹ ਪਹਿਲਾਂ ਵਾਲਿਆਂ ਨੂੰ ਪਾਤਾ ਸੀਗਾ ਤੇ ਉਹ ਮੁੱਕ ਗਿਆ ਸੀ। ਹੁਣ ਹਨਾ ਦੁਬਾਰਾ ਬਣਾਵਾਂਗੇ ਦਾਣਾ ਵਿੱਚ ਸਮਾਨ ਪਾ ਕੇ, ਜਿਹੜੇ ਆਪਣੇ ਸੂਣ ਵਾਲੇ ਪਸ਼ੂਆਂ ਨੂੰ ਪਾਉਣੇ ਹੁੰਦੇ ਆਪਾਂ।
ਹੁਣ ਮੀਂਹ ਹਟਿਆ ਜੀ ਥੋੜਾ ਜਿਹਾ, ਤੇ ਸਵੇਰ ਦਾ ਹਨਾ ਇੰਨਾ ਬੁਰਾ ਹਾਲ ਕਰਿਆ ਪਿਆ, ਇੰਨਾ ਬੁਰਾ ਹਾਲ, ਹੁਣ ਥੋੜਾ ਜਿਹਾ ਹਟਿਆ ਗਾ। ਤੇ ਹੁਣ ਨਾ ਸਵੇਰੇ ਆਪਾਂ ਝਾੜੂ ਨਹੀਂ ਲਾਇਆ ਅੱਜ, ਤੇ ਸਵੇਰੇ ਸੁਬਾਹ ਸਵੇਰੇ ਜਲਦੀ ਲਾਤਾ ਸੀਗਾ ਤੇ ਉਸ ਤੋਂ ਬਾਅਦ ਨਹੀਂ ਲਾਇਆ। ਤੇ ਹੁਣ ਨਾ ਝਾੜੂ ਲਾ ਕੇ ਫਿਰ ਧਾਰਾਂ ਚੋਵਾਂਗੇ, ਕਿਉਂਕਿ ਰਾਤ ਨੂੰ ਪਸ਼ੂ ਨਾ ਬੰਦ ਰੱਖਾਂਗੇ, ਕਿਉਂਕਿ ਵੱਧ ਘੱਟ ਆ ਜਾਂਦਾ ਜੀ ਬੱਦਲ ਹਨਾ, ਤੇ ਫਿਰ ਰਾਤ ਨੂੰ ਔਖਾ ਹੋ ਜਾਂਦਾ, ਪਸ਼ੂ ਖੁੱਲਦੇ ਨਹੀਂ ਹੈਗੇ। ਤੇ ਇਸ ਲਈ ਹੁਣ ਆਪਾਂ ਹੁਣੇ ਜਿਹੜਾ ਝਾੜੂ ਲਾ ਦਿੰਦੇ ਆ, ਨਾ ਕੂੜਾ ਵਾੜਾ ਜਿਹੜਾ ਇਕੱਠਾ ਕਰਦੇ ਆ, ਚੱਕਿਆ ਜਾਊਗਾ, ਤੇ ਉਸ ਤੋਂ ਬਾਅਦ ਹਨਾ ਧਾਰਾਂ ਕੱਢਾਂਗੇ। ਤੇ ਔਖਾ ਹੋ ਜਾਂਦਾ ਜੀ ਹਨਾ ਫਿਰ ਬਾਅਦ ਚ, ਤੇ ਨਾਲ ਧਾਰਾਂ ਨੀ ਨਿਕਲਦੀਆਂ ਹੈਗੀਆਂ ਗਿੱਲੇ 'ਚ ਬੈਠਿਆਂ 'ਚ। ਕਿਉਂ ਅੱਗੇ ਨਾ ਇੱਕ ਟਾਈਮ ਆਪਣੇ ਬਾਹਰ ਹੋ ਜਾਂਦੇ, ਰਾਤ ਨੂੰ ਜਿਵੇਂ ਬਾਹਰ ਹੋ ਜਾਂਦਾ ਪਸ਼ੂ, ਤੇ ਦਿਨੇ ਆਪਣੇ ਅੰਦਰ ਹੁੰਦੇ ਹੈਗੇ, ਬਾਹਰ ਧੁੱਪ ਹੁੰਦੀ ਹੈ। ਤੇ ਇਸ ਲਈ ਨਾ ਅੱਜ ਅੰਦਰ ਹੀ ਬੈਠੇ ਰਹੇ, ਕਿਉਂਕਿ ਸਵੇਰ ਦਾ ਨਾ ਬਹੁਤ ਬਦਲਵਾਈ ਸੀਗੀ ਵੀ ਚਲ ਅਸੀਂ ਅੰਦਰ ਹੀ ਬੈਠੇ ਰਹਿਣਗੇ। ਤੇ ਚਲੋ ਹੁਣ ਆਪਾਂ ਪਹਿਲਾਂ ਝਾੜੂ ਲਾ ਦਈਏ, ਕੂੜਾ ਕਾੜਾ ਚੱਕ ਦਈਏ, ਫਿਰ ਆਪਾਂ ਧਾਰਾਂ ਕੱਢਾਂਗੇ।
ਲਓ ਜੀ, ਪਹਿਲਾਂ ਸੁੰਬਰ ਲਈਏ ਆਪਾਂ। ਲਓ ਜੀ, ਪਹਿਲਾਂ ਸੁੰਬਰ ਲਈਏ, ਫਿਰ ਮਿਲਦੇ ਆ। ਨਿਬੇੜ ਲਈਏ ਸੁੰਬਰ ਕੇ ਹਨਾ। ਲਓ ਜੀ, ਸਾਰੇ ਹਨਾ ਝਾੜੂ ਲਾਤਾ। ਚਲੋ ਹੁਣ ਮੋਟਾ ਜਿਹਾ ਇਕੱਠਾ ਹੋ ਗਿਆ ਕਿਉਂਕਿ ਬਾਹਲਾ ਕੂੜਾ ਹੋਇਆ ਪਿਆ ਸੀਗਾ। ਚਲੋ ਹੁਣ ਧਾਰਾਂ ਕੱਢ ਲਾਂਗੇ ਆਪਾਂ। ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ ਜੀ। ਅੱਜ ਨਵ੍ਹਾਏ ਵੀ ਨਹੀਂ ਗਏ ਵਿਚਾਰੇ, ਅੰਦਰ ਅੰਦਰ ਹੀ ਰੱਖੇ ਕਿਉਂਕਿ ਨਾ ਰਾਤ ਦੇ ਸਾਰੀ ਰਾਤ ਦੇ ਮੀਂਹ 'ਚ ਹੀ ਸੀਗੇ ਇਹ। 2 ਦਿਨ ਹੋ ਗਏ ਜੀ ਮੀਂਹ ਪੈਂਦੇ ਨੂੰ। ਮੀਂਹ ਦਾ ਪਾਣੀ ਆ ਜਾਂਦਾ ਜੀ ਇੱਥੋਂ ਬਾਹਰੋਂ, ਉਧਰ ਨਾ ਰੇੜ, ਇੱਧਰ ਨੂੰ ਰੇੜ ਅੰਦਰ ਨੂੰ ਪਾਣੀ ਆ ਜਾਂਦਾ ਮੀਂਹ ਦਾ। ਤੇ ਸਾਰੇ ਆਪਾਂ ਹਨਾ ਝਾੜੂ ਲਾਤਾ, ਇੱਧਰ ਵੀ ਸੁੱਕ ਜੂਗਾ ਬਸ ਹਵਾ ਜੀ ਨਾਲ। ਪੱਖੇ ਛੱਡਦੇ ਆ, ਪੱਖੇ ਬੰਦ ਕੀਤੇ ਸੀ। ਲਓ ਜੀ, ਪੱਖੇ ਛੱਡ ਤੇ ਤੇ ਹੁਣ ਸੁੱਕ ਜੂ ਤੇ ਵਧੀਆ ਆਰਾਮ ਨਾਲ ਬਹਿ ਜਾਣਗੇ। ਤੇ ਆਪਾਂ ਢੇਰੀਆਂ ਚੱਕਾਂਗੇ ਧਾਰਾਂ ਚੋ ਕੇ, ਕਿਉਂਕਿ ਉਧਰੋਂ ਹੋਰ ਕਰ ਲੈਣਗੀਆਂ ਜੇ ਗੋਹਾ ਗਾ ਕਰਨਾ ਹੋਏ ਫਿਰ ਚੱਕ ਲਿਆਂਗੇ ਬਸ ਹੁਣ, ਕਿਉਂਕਿ ਨਾਲ ਦੀ ਨਾਲ ਧਾਰਾਂ ਕੱਢ ਕੇ ਨਾ ਨਾਲ ਦੀ ਨਾਲ ਫਿਰ ਧਾਰਾਂ ਤੱਕ ਹੀ ਹੁੰਦਾ ਜੀ ਹਨਾ। ਉਸ ਤੋਂ ਬਾਅਦ ਤਾਂ ਹੁਣ ਪਸ਼ੂ ਆਰਾਮ ਨਾਲ ਬਹਿ ਜਾਂਦੇ ਹੈਗੇ, ਪਸ਼ੂ ਆਰਾਮ ਨਾਲ ਬਹਿ ਜਾਂਦੇ ਜਦੋਂ ਧਾਰਾਂ ਕੱਢੀਆਂ ਜਾਂਦੀਆਂ। ਤੇ ਪੱਖੇ ਛੱਡ ਦਿਆਂਗੇ ਤੇ ਰਾਤ ਨੂੰ ਥੋੜ੍ਹੀ ਜਿਹੀ ਪਾ ਦਾਂਗੇ ਇੱਥੇ ਧੂੰਈ ਜੀ, ਰਾਤ ਨੂੰ ਹਨਾ ਧੁਖੀ ਜਾਊਗੀ ਥੋੜ੍ਹੀ ਥੋੜ੍ਹੀ। ਤੇ ਬਸ ਇੰਨੇ ਨਾਲ ਹਨਾ ਆਰਾਮ ਨਾਲ ਬੈਠੇ ਰਹਿਣਗੇ ਸਾਰੀ ਰਾਤ। ਤੇ ਚਲੋ ਜੀ ਹੁਣ ਆਪਾਂ ਨਾ ਉਹ ਕਰੋ, ਉਹਦੇ ਧੋਤਾ ਸੀ ਜੀ ਫਰਸ਼, ਪਤਾ ਨਹੀਂ ਲੱਗਦਾ ਵੀ ਧੋਤਾ ਕਿ ਨਾ। ਜੇ ਪਸ਼ੂ ਅੰਦਰ ਹੁੰਦੇ ਨਾ ਦਿਨ ਪੂਰਾ ਰਾਤ, ਫਿਰ ਐਂ ਹੋ ਜਾਂਦਾ ਗਾ, ਤਿਲਕਣ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ। ਇੱਕ ਆਪਣਾ ਮੈਟ ਬਹੁਤ ਜ਼ਿਆਦਾ ਘਸੇ ਪਏ ਆ, ਇਹ ਸਰਦੀਆਂ ਵੇਲੇ ਲੈ ਕੇ ਆਵਾਂਗੇ। ਤੇ ਇਹ ਜਿਹੜੇ ਨਾ ਇਹ ਹੈਗੇ ਛੋਟੇ ਕੱਟੇ ਵੱਛਿਆਂ ਥੱਲੇ, ਉਹਨਾਂ ਥੱਲੇ ਕਰ ਦਿਆਂਗੇ ਆਪਾਂ। ਤੇ ਇਹ ਜਿਹੜੇ ਵੱਡੇ ਪਸ਼ੂ ਉਹਨਾਂ ਥੱਲੇ ਹਨਾ ਲਿਆ ਕੇ ਆਪਾਂ ਨਵੀਂ ਵਿਛਾ ਦਿਆਂਗੇ। ਵਜੇ ਆ ਜੀ 6:15 ਦਾ ਟਾਈਮ ਤੇ ਐਂ ਲੱਗਦਾ ਵੀ ਬਹੁਤ ਜ਼ਿਆਦਾ ਹਨੇਰਾ ਹੋ ਗਿਆ। ਤੇ ਬਸ ਕੰਮ ਸੀ ਜਿਹੜਾ ਆਪਣਾ ਸਾਰੇ ਹਨਾ ਨਿਬੜ ਗਏ ਹੈਗੇ। ਦੇਖੋ ਕਣੀਆਂ ਫੇਰ ਡਿੱਗਣ ਲੱਗ ਗਈਆਂ ਪੂਰੀ। ਸਾਰਾ ਦਿਨ ਨਹੀਂ ਮੀਂਹ ਹਟਿਆ ਜੀ, ਕਿ ਸਾਰੀ ਰਾਤ ਨਹੀਂ ਹਟਿਆ, ਕੱਲ੍ਹ ਵਾਲੀ ਰਾਤ ਵੀ ਨਹੀਂ ਹਟਿਆ। ਕੱਲ੍ਹ ਦਿਨੇ ਥੋੜ੍ਹਾ ਜਿਹਾ ਬਸ ਘੰਟਾ 2 ਘੰਟੇ ਹਟਿਆ ਸੀ, ਅੱਜ ਵੀ 2 ਘੰਟੇ ਦਿਨੇ ਹਟਿਆ ਸੀਗਾ। ਤੇ ਬਾਬਾ ਜੀ ਪੜ੍ਹੀ ਜਾਂਦੇ ਨੇ ਜੀ। ਤੇ ਜੀ ਵਾਹਿਗੁਰੂ ਜੀ ਮਿਹਰ ਕਰਨ ਹਨਾ, ਤੇ ਵਾਹਿਗੁਰੂ ਜੀ ਕਰਨ ਮਿਹਰ, ਕਿਉਂਕਿ ਹਨਾ ਜੇ ਮੀਂਹ ਪਈ ਗਿਆ ਤੇ ਜਿਹੜਾ ਪਾਣੀ ਆ ਫਿਰ ਵਧੂਗਾ। ਤੇ ਵਾਹਿਗੁਰੂ ਜੀ ਮਿਹਰ ਕਰਨ ਤਾਂ ਹਨਾ ਵੀ ਜਿਹੜਾ ਪਾਣੀ ਘੱਟ ਜੂ ਤੇ ਮੀਂਹ ਹਟੇ ਤਾਂ ਹਨਾ ਫੇਰ ਹੀ ਆ ਸਾਰਾ ਕੁਛ ਹਨਾ। ਤੇ ਸਾਰੇ ਜਣੇ ਹਨਾ ਮੇਰੇ ਵੀਰ ਭਾਈ ਸਾਰੇ ਅਰਦਾਸ ਕਰਿਓ ਤੇ ਵੀ ਜਿਹੜੇ ਆਪਣੇ ਹਨਾ ਵੀ ਹੜ੍ਹ ਪੀੜਤ ਆ, ਸਾਰਿਆਂ ਨੂੰ ਸੁੱਖ ਸਾਂਦ ਰੱਖੇ ਵਾਹਿਗੁਰੂ ਜੀ, ਤੰਦਰੁਸਤੀਆਂ ਬਖਸ਼ੇ ਹਨਾ। ਤੇ ਕਿਸੇ ਦੀਆਂ ਹਨਾ ਜਾਨੀ ਮਾਲੀ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ ਹਨਾ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਕਿਸੇ ਦਾ ਹਨਾ ਜਾਨੀ ਨੁਕਸਾਨ ਨਾ ਹੋਵੇ। ਤੇ ਸਾਰਿਆਂ ਤੇ ਵਾਹਿਗੁਰੂ ਜੀ ਮਿਹਰਾਂ ਭਰਿਆ ਹੱਥ ਰੱਖਣ। ਤੇ ਇਸੇ ਨਾਲ ਆਪਾਂ ਕਰਦੇ ਹਾਂ ਜੀ ਆਪਣੀ ਵੀਡੀਓ the and.